ਸਿਰ ਉੱਚਾ ਕਰਕੇ ਅੰਮ੍ਰਿਤਸਰ ਵਾਲਿਓ, ਤੁਹਾਡੇ ਵਰਗੇ ਮਿਹਨਤੀ ਸਰਦਾਰ ਚੱਲਿਆ ਕਰਦੇ ਨੇ। ਕਦੇ ਸਿਰ ਨੀਵਾਂ ਕਰਕੇ ਨਾ ਚੱਲਿਓ ਮੇਰੇ ਵੀਰੋ, ਸਿਰ ਨੀਵਾਂ ਕਰਕੇ ਤੇ ਮਨਦੀਪ ਸਿੰਘ ਮੰਨੇ ਵਰਗੇ ਬਲੈਕਮੇਲਰ ਗੱਦਾਰ ਚੱਲਿਆ ਕਰਦੇ ਨੇ। ਅੱਜ ਮੈਂ ਜਿਸ ਵਿਸ਼ੇ ਉੱਤੇ ਅੰਮ੍ਰਿਤਸਰ ਦੇ ਇੰਪਰੂਵਮੈਂਟ ਟਰਸਟ ਸਾਹਿਬ ਦੇ ਚੇਅਰਮੈਨ ਨੂੰ ਜਿਹੜਾ ਮਿਲਿਆ ਆ ਕਿ ਮਨਦੀਪ ਸਿੰਘ ਮੰਨੇ ਵੱਲੋਂ ਆਪਣੇ ਘਰ ਦੇ ਬਾਹਰ ਜਿਹੜਾ ਇੱਕ ਕਬਜ਼ਾ ਕੀਤਾ ਜਾਂਦਾ, ਇਹ ਦਿਮਾਗ ਦੇ ਵਿੱਚ ਪਾਇਆ ਜਾਂਦਾ ਕਿ ਇਹ ਗ੍ਰੀਨ ਬੈਲਟ ਆ। ਪਹਿਲਾਂ ਤੇ ਇਹ ਚੀਜ਼ ਦਾ ਆਪਾਂ ਕਰੈਕਟ ਕਰ ਲਈਏ, ਕੋਈ ਵੀ ਗ੍ਰੀਨ ਬੈਲਟ ਨਹੀਂ ਹੈ। ਇਹ ਗੁਰਦੁਆਰਾ ਛੇਵੀਂ ਪਾਤਸ਼ਾਹੀ ਜੀ ਦੇ ਲਾਗੇ ਸਰਕਾਰੀ ਰੋਡ ਉੱਤੇ ਕਬਜ਼ਾ ਕਰਕੇ ਦੋ ਪਲਾਟ ਇਹਦੇ ਨੇ ਤੇ ਜਿਹੜੇ ਆਹ ਸਾਰਾ ਤੁਸੀਂ ਦੇਖੋ, ਆਹ ਇਹਦੇ ਘਰ ਨੇ ਦੋ ਤੇ ਦੋ ਪਲਾਟ, ਆਹ ਸਾਰਾ ਏਰੀਆ ਜਿਹੜਾ ਆ ਉਹ ਸਰਕਾਰ ਦੀ ਕਰੀਬ 4 ਕਰੋੜ ਰੁਪਏ ਦੀ ਜਗ੍ਹਾ ਜਿਹੜੀ ਆ, 800 ਗੱਜ, ਅਗਰ 50,000 ਦੇ ਹਿਸਾਬ ਨਾਲ ਵੀ ਗੱਜ ਲਾਈਏ ਰਣਜੀਤ ਐਵਨਿਊ ਦੇ ਵਿੱਚ, ਉੱਤੇ ਕਬਜ਼ਾ ਕੀਤਾ ਹੋਇਆ, ਕਬਜ਼ਾ ਕਰਕੇ ਵਲੀ ਹੋਈ ਆ ਤੇ ਕਹਿੰਦੇ ਨੇ ਅਸੀਂ ਸਮਾਜ ਸੇਵੀ ਆ। ਮੈਂ ਇੱਕ ਚਿੱਠੀ ਤੁਹਾਡੇ ਧਿਆਨ 'ਚ ਲਿਆਉਣ ਲੱਗਾ, ਇਹਦਾ ਹਵਾਲਾ ਦਿੰਦਾ ਆ ਇਹ। ਇਹ 2018 ਦੇ ਵਿੱਚ ਲਿਖਦਾ ਆ। ਕੀ ਲਿਖਦਾ ਵਾ, ਮੈਂ ਜਰਾ ਪੜ੍ਹ ਕੇ ਸੁਣਾਉਣਾ ਚਾਹੁੰਦਾ ਵਾਂ। ਸੇਵਾ ਵਿਖੇ ਨਗਰ ਸੁਧਾਰ ਟਰਸਟ ਦੇ ਚੇਅਰਮੈਨ ਸਾਹਿਬ, ਬੇਨਤੀ ਹੈ ਕਿ ਪਲਾਟ ਨੰਬਰ 871 ਤੇ 7297 ਏਕੜ ਸਕੀਮ ਨਗਰ ਸੁਧਾਰ ਟਰਸਟ ਅੰਮ੍ਰਿਤਸਰ ਵੱਲੋਂ ਅਸੀਂ ਰੀਸੇਲ ਤੇ ਖਰੀਦੀ ਸੀ। ਇਹ ਮੰਨਾ ਲਿਖਦਾ ਪਿਆ ਚੇਅਰਮੈਨ ਸਾਹਿਬ ਨੂੰ। ਸਾਡੇ ਵੱਲੋਂ ਉਕਤ ਪਲਾਟਾਂ ਦਾ ਪ੍ਰੋਪੋਜ਼ਡ ਪਲਾਨ ਨਕਸ਼ਾ ਫੀਸ ਜਮ੍ਹਾਂ ਕਰਾਉਣ ਉਪਰੰਤ ਮੌਕੇ ਤੇ ਕੀਤੀ ਗਈ ਹੈ। ਮੈਂ ਮੇਨ ਗੱਲ ਵੱਲ ਆਉਣਾ, ਤੁਹਾਡਾ ਸਮਾਂ ਕੀਮਤੀ ਹੋ ਕਿਉਂਕਿ ਮੇਰੇ ਵਰਗੇ ਆਉਂਦੇ ਜਾਂਦੇ ਰਹਿੰਦੇ ਨੇ, ਤੁਹਾਡਾ ਸਮਾਂ ਕੀਮਤੀ ਹੈ। ਕਹਿੰਦਾ ਆ, ਪੈਸੇ ਦੀ ਉਸਾਰੀ ਨਿਯਮਾਂ ਅਧੀਨ ਕੀਤੀ ਗਈ ਹੈ ਅਤੇ ਪੈਸੇ ਦੀ ਉਸਾਰੀ ਤੋਂ ਬਾਅਦ ਬਚਦੀ ਜਗ੍ਹਾ ਮੇਰੇ ਵੱਲੋਂ ਗ੍ਰੀਨ ਬੈਲਟ ਬਣਾ ਦਿੱਤੀ ਗਈ ਹੈ। ਮਤਲਬ ਇਹਦੇ ਵੱਲੋਂ, ਇਹ ਚੰਗਾ ਤੋਂ ਚੇਅਰਮੈਨ ਲੱਗਾ ਸੀਗਾ ਉਦੋਂ ਪੰਜਾਬ। ਅੱਛਾ, ਅੱਗੇ ਕੀ ਕਹਿੰਦਾ? ਕਿਉਂ ਜੋ ਇਹ ਗ੍ਰੀਨ ਬੈਲਟ ਖੁੱਲ੍ਹੀ ਹੋਣ ਕਰਕੇ ਅਵਾਰਾ ਪਸ਼ੂ ਆ ਜਾਂਦੇ ਹਨ। ਇਹ ਕਿਹੜਾ ਅਮੈਜ਼ਨ ਦੇ ਜੰਗਲਾਂ 'ਚ ਰਹਿੰਦਾ ਵਾ ਵੀ ਅਵਾਰਾ ਪਸ਼ੂ ਇਹਦੇ ਘਰ ਦੇ ਬਾਹਰ ਹੀ ਆ ਜਾਂਦੇ ਹਨ। ਇਸ ਤੇ ਟੈਂਪਰੇਰੀ ਤੌਰ ਤੇ ਬਾਂਸਾਂ ਨਾਲ ਬਾਊਂਡਰੀ ਕੀਤੀ ਗਈ ਹੈ ਕਿ ਉਹਨੇ ਬਾਊਂਡਰੀ ਜਿਹੜੀ ਹੈ ਬਾਂਸਾਂ ਨਾਲ ਕੀਤੀ, ਪੱਕੀ ਨਹੀਂ ਕੀਤੀ। ਇਹ ਮੈਂ ਜਿਹੜਾ ਫੋਟੋ 'ਚ ਦਿਖਾਇਆ, ਸ਼ਾਇਦ ਪਤਾ ਨਹੀਂ ਕੀ ਦਿਖਾਤਾ। ਉਕਤ ਸੰਬੰਧੀ ਮੇਰੇ ਵੱਲੋਂ ਕੀਤੀ ਗਈ ਉਸਾਰੀ ਦਾ ਮੌਕਾ ਚੈੱਕ ਕਰਵਾਇਆ ਜਾਵੇ। ਜੇਕਰ ਕੋਈ ਉਸਾਰੀ ਕੀਤੀ ਗਈ ਤਾਂ ਸੂਚਿਤ ਕੀਤਾ ਜਾਵੇ, ਮੈਂ ਉਸ ਮੁਤਾਬਿਕ ਕਰਾਂ। ਇਹ ਚੇਅਰਮੈਨ ਸਾਹਿਬ ਨੂੰ ਲਿਖਦਾ ਆ। ਤੇ ਚੇਅਰਮੈਨ ਸਾਹਿਬ, ਤੁਹਾਨੂੰ ਪਤਾ ਹੀ ਉਦੋਂ ਕਿੱਡੇ ਇਮਾਨਦਾਰ ਚੇਅਰਮੈਨ ਸੀਗੇ ਸਾਡੇ ਸ਼ਹਿਰ ਦੇ, ਉਹ ਅੱਗੋਂ ਮਾਰਕ ਕਰਦੇ ਨੇ ਐਸਈ ਸਾਹਿਬ ਨੂੰ, ਐਸਈ ਸਾਹਿਬ ਐਸਡੀਓ ਸਾਹਿਬ ਨੂੰ, ਐਸਡੀਓ ਸਾਹਿਬ ਜੇਈ ਸਾਹਿਬ ਨੂੰ। ਹੁਣ ਜੇਈ ਸਾਹਿਬ ਜਿਹੜੇ ਨੇ ਮੌਕਾ ਵੇਖਣ ਜਾਂਦੇ ਨੇ।
ਆਹ ਦੇਖਿਓ, ਮੌਕੇ ਦੀ ਰਿਪੋਰਟ ਤਿਆਰ ਕੀਤੀ ਜਾਂਦੀ ਹੈ ਤੇ ਜੇਈ ਸਾਹਿਬ ਕੀ ਲਿਖਦੇ ਨੇ, ਇਸ ਸੰਬੰਧੀ ਮੌਕਾ ਵੇਖਿਆ ਗਿਆ। ਮੌਕੇ ਤੇ 97 ਏਕੜ ਵਿੱਚ ਪਲਾਟ D871, D872 ਦੇ ਸਾਹਮਣੇ ਚੌੜੀ ਸੜਕ ਦੇ ਨਾਲ ਕਾਫੀ ਜਗ੍ਹਾ ਬਚਦੀ ਹੈ, ਜਿਸ ਸੰਬੰਧੀ ਦੱਸਿਆ ਜਾਂਦਾ ਹੈ ਕਿ ਜਗ੍ਹਾ ਦਾ ਕੋਈ ਵੀ ਪਲਾਟ ਨਹੀਂ ਬਣ ਸਕਦਾ, ਨਾ ਹੀ ਇਹ ਜਗ੍ਹਾ ਕਿਸੇ ਲਾਟੀ ਨਾਲ ਲੱਗਦੀ ਹੈ ਜੋ ਅਲਾਟ ਕੀਤੀ ਜਾ ਸਕੇ। ਇਹ ਸਿਰਫ ਪਲਾਟ 871 ਤੇ 872 ਦੇ ਸਾਹਮਣੇ ਇਹਨਾਂ ਹੀ ਪਲਾਟਾਂ ਨੂੰ ਲੱਗਦੀ ਹੈ। ਇਸ ਪਲਾਟ ਦੇ ਲਾਟੀ ਵੱਲੋਂ ਕੋਈ ਵੀ ਪੱਕੀ ਉਸਾਰੀ ਨਹੀਂ ਕੀਤੀ ਗਈ ਹੈ। ਇਹ ਜਗ੍ਹਾ ਤੇ ਆਰਜ਼ੀ ਤੌਰ ਤੇ ਗ੍ਰੀਨ ਬੈਲਟ ਬਣਾਈ ਗਈ ਹੈ ਤਾਂ ਜੋ ਅਵਾਰਾ ਪਸ਼ੂ ਨਾ ਆ ਸਕਣ। ਸੋ ਤੁਹਾਡੇ ਲੋਕਾਂ ਦੀ ਜਿਹੜੀ ਕਰੋੜਾਂ ਦੀ ਜਗ੍ਹਾ ਇੰਪਰੂਵਮੈਂਟ ਟਰਸਟ ਦੀ, ਇਹ ਨੱਪ ਕੇ ਬੈਠਾ। ਲਾਗੇ ਗੁਰਦੁਆਰਾ ਛੇਵੀਂ ਪਾਤਸ਼ਾਹੀ ਜੀ ਹੈ, ਉੱਥੇ ਲੋਕ ਜਿਹੜੇ ਨੇ ਉਹ ਦਰਸ਼ਨ ਕਰਨ ਲਈ ਜਿਹੜੇ ਜਾਂਦੇ ਨੇ ਤੇ ਇਹ ਉਹਨਾਂ ਨਾਲ ਜਿਹੜਾ ਆ ਧੱਕਾ ਮੁੱਕੀ ਕਰਦਾ ਆ। ਦੇਖੋ, ਇੰਪਰੂਵਮੈਂਟ ਟਰਸਟ ਨਿਊ ਅੰਮ੍ਰਿਤਸਰ ਦੇ ਵਿੱਚ ਕੁਝ ਸਮੇਂ ਪਹਿਲਾਂ ਆਹ ਕਾਰਵਾਈ ਕਰਦੀ ਹੈ। ਲੋਕਾਂ ਦੇ ਘਰ ਤੋੜੇ ਜਾਂਦੇ ਨੇ ਬਾਹਰੋਂ ਜਿਹੜਾ ਕਬਜ਼ਾ ਕੀਤਾ। ਮੈਂ ਇਸ ਗੱਲ 'ਚ ਨਹੀਂ ਪੈਂਦਾ, ਪਰ ਬਰਾਬਰਤਾ ਹੋਣੀ ਚਾਹੀਦੀ ਆ। ਜੇ ਨਿਊ ਅੰਮ੍ਰਿਤਸਰ ਵਾਲੇ ਲੋਕਾਂ ਦੀ ਜਗ੍ਹਾ ਜਿਹੜੀ ਕਬਜ਼ਾ ਕੀਤਾ ਹੋਇਆ ਤੋੜਿਆ ਜਾ ਸਕਦਾ, ਤੇ ਫਿਰ ਇੱਥੇ ਕਿਉਂ ਨਹੀਂ? ਇੱਥੇ ਸਾਡੀਆਂ ਕੋਈ ਮਾਤਾਵਾਂ ਨੇ ਲਿਖਦੀਆਂ ਨੇ, ਰਸੂਖਦਾਰੋਂ ਕੀ ਬਾਰੀ ਆਈ ਤਾਂ ਟੀਮ ਨੇ ਕਾਰਵਾਈ ਰੋਕ ਦੀ। ਜਦੋਂ ਵੱਡੇ ਲੋਕਾਂ ਦੀ ਵਾਰੀ ਆਉਂਦੀ ਹੈ, ਉਦੋਂ ਤਾਂ ਸਿਰਫ ਨਾਂ ਦੀ ਕਾਰਵਾਈ ਜਿਹੜੀ ਰਹਿ ਜਾਂਦੀ ਹੈ। ਇਹ ਤੁਹਾਡੇ ਸ਼ਹਿਰ ਦਾ ਸਮਾਜ ਸੇਵੀ ਜਿਹੜਾ ਕਹਿੰਦਾ ਵਾ ਮੈਂ ਸਮਾਜ ਸੇਵੀ ਆ, ਪਹਿਲਾਂ ਅਕਾਲੀ ਦਲ 'ਚ ਕੰਮ ਕੀਤਾ, ਉਹ ਤੋਂ ਪਹਿਲਾਂ ਕੈਰੋਂ ਸਾਹਿਬ ਨਾਲ, ਫਿਰ ਰਣੀਕੇ ਸਾਹਿਬ ਨਾਲ, ਫਿਰ ਮਜੀਠੀਆ ਸਾਹਿਬ ਨਾਲ, ਉਹ ਤੋਂ ਬਾਅਦ ਵਾਰੀ ਆਈ ਕੈਪਟਨ ਸਾਹਿਬ ਦੀ। ਤੇ ਕੈਪਟਨ ਸਾਹਿਬ ਦੇ ਮੈਂ ਬੜੀਆਂ ਜੁਆਇਨਿੰਗ ਵੇਖੀਆਂ, ਮੇਰੀ ਉਮਰ ਲੰਘ ਗਈ ਸਿਆਸਤ ਦੇ ਵਿੱਚ। ਆਹ ਕਦੀ ਆਹ ਵੇਖੋ, ਆਹ ਜੁਆਇਨਿੰਗ ਵੇਖੋ, ਇਹ ਜੁਆਇਨਿੰਗ ਹੋ ਰਹੀ ਹੈ ਕਾਂਗਰਸ ਤੋਂ। ਕੈਪਟਨ ਅਮਰਿੰਦਰ ਸਿੰਘ ਜੀ ਇਹਨੂੰ ਸਕੱਤਰ ਬਣਾਉਂਦੇ ਨੇ ਕਾਂਗਰਸ ਦਾ। ਠੀਕ ਹੈ ਜੀ, ਜਿਹੜਾ ਤੇ ਇਹਦੇ ਹਿਸਾਬ ਨਾਲ ਚੱਲਦਾ ਜਾਵੇ ਫਿਰ ਉਹ ਤੇ ਕੰਮ ਠੀਕ ਹੈ। ਜਦੋਂ ਸਰਕਾਰ ਬਣਦੀ ਆਮ ਆਦਮੀ ਪਾਰਟੀ ਦੀ, ਆ ਕਿਸੇ ਚੈਨਲ ਦੇ ਵਿੱਚ ਕਹਿ ਰਿਹਾ ਪੰਜਾਬ 'ਚ ਘਟੀ 90% ਕਰਪਸ਼ਨ। ਦੇਖੋ, ਕਰਪਸ਼ਨ ਜਿਹੜੀ ਹੈ ਕਹਿੰਦਾ ਘਟ ਗਈ ਹੈ 90%। ਸਿਫਤ ਕਰ ਰਿਹਾ ਮੁੱਖ ਮੰਤਰੀ ਸਾਹਿਬ ਦੀ, ਬੜੀ ਸਿਫਤ ਕਰਦਾ। ਫਿਰ ਇਹਨਾਂ ਨੂੰ ਮਿਲਦਾ ਆ 16 ਨਵੰਬਰ 2023 ਚ ਮੀਟਿੰਗ ਹੁੰਦੀ ਹੈ, ਗੱਲ ਚੱਲਦੀ ਹੈ ਕਿ ਸਾਨੂੰ ਐਮਪੀ ਬਣਾ ਦਿਓ, ਐਮਪੀ ਬਣਾ ਦੋਗੇ ਤੇ ਅਸੀਂ ਤੁਹਾਡੇ ਹੀ ਆ ਤੇ ਸਿਫਤਾਂ ਕਰਦੇ ਜਾਵਾਂਗੇ। ਜਦੋਂ ਐਮਪੀ ਦੀ ਟਿਕਟ ਨਹੀਂ ਮਿਲਦੀ, ਫਿਰ ਆ ਜਾਂਦਾ ਆ, ਆਹ ਸਾਰੀਆਂ ਇਹਦੀ ਫੇਸਬੁੱਕ ਤੇ ਤੁਹਾਨੂੰ ਮਿਲ ਜਾਣਗੀਆਂ, ਮਾਨ ਸਾਹਿਬ ਅਸਤੀਫਾ ਦਿਓ, ਆਪਣੀ ਪਾਰਟੀ ਦੇ ਪ੍ਰਤੀ ਕਿੰਨੇ ਕੁ ਵਫਾਦਾਰ। ਇਹਦਾ ਕੰਮ ਕੀ ਆ ਕਿ ਲੋਕਾਂ ਨੂੰ ਬਲੈਕਮੇਲ ਕਰਕੇ ਉਹਨਾਂ ਕੋਲ ਪੈਸੇ ਲੈਣਾ, ਆਪਦੀ ਪ੍ਰਾਪਰਟੀ ਬਣਾਉਣਾ। ਜਿਹੜੀ ਸਰਕਾਰ ਆਵੇ ਪਹਿਲਾਂ ਉਹਦੇ ਸੋਹਲੇ ਗਾਣੇ ਕਿ ਸ਼ਾਇਦ ਮੈਨੂੰ ਟਿਕਟ ਟੁਕਟ ਦੇ ਦੇਣਗੇ, ਤੇ ਜਦੋਂ ਟਿਕਟ ਨਹੀਂ ਮਿਲਦੀ, ਚੋਣ ਲੰਘ ਜਾਂਦੀ ਹੈ, ਫਿਰ ਉਹੀ ਮੁੱਖ ਮੰਤਰੀ, ਉਹੀ ਮੰਤਰੀ, ਉਹੀ ਸਰਕਾਰ ਜਿਹੜੀ ਆ ਮਾੜੀ ਹੋ ਜਾਂਦੀ ਆ, ਤੇ ਫਿਰ ਉਹਦੇ ਅਗੇਂਸਟ ਜਿਹੜਾ ਆ ਬੋਲਣਾ ਸ਼ੁਰੂ ਕਰ ਦਿੰਦਾ।
ਮੈਂ ਇਹ ਆਪਣੇ ਨੂੰ ਕਹਿੰਦਾ ਮੈਂ ਸਮਾਜ ਸੇਵੀ ਆ, ਸਮਾਜ ਸੇਵੀ ਇਦਾਂ ਦੇ ਹੁੰਦੇ ਨੇ? ਗੁਰੂ ਘਰ ਦੀ ਜਗ੍ਹਾ ਗੁਰੂ ਰਾਮਦਾਸ ਪਾਤਸ਼ਾਹ ਨੇ ਜਦੋਂ ਇਸ ਨਗਰੀ ਨੂੰ ਵਸਾਇਆ, ਵੱਖ-ਵੱਖ ਲੋਕ ਆ ਕੇ ਇੱਥੇ ਰਹਿਣ ਲੱਗੇ। ਉਹਨਾਂ ਦੇ ਵਾਰਸ ਜਿਹੜੇ ਇਸ ਗੁਰੂ ਨਗਰੀ ਦਾ ਉਹਨਾਂ ਨੇ ਸ਼ਿੰਗਾਰ ਕੀਤਾ, ਡਿਵੈਲਪਮੈਂਟ ਕੀਤੀ। ਗੁਰੂ ਸਾਹਿਬ, ਮੈਂ ਸਵੇਰੇ ਸੁਣਦਾ ਸੀ ਅੰਮ੍ਰਿਤਸਰ ਵੱਲ ਜਾਂਦੇ ਰਾਹੀਓ, ਲੁਧਿਆਣੇ ਵਾਲੇ ਜਿਹੜੇ ਰਾਗੀ ਸਿੰਘ ਨੇ, ਕਿ ਗੁਰੂ ਸਾਹਿਬ ਕਿਤਨਾ ਭੇਸ ਬਦਲ ਕੇ ਉਹਨਾਂ ਦੇ ਜਿਹੜੀ ਪੰਡ ਉਹਨਾਂ ਦੀ ਚੱਕ ਕੇ ਲੈ ਕੇ ਆਉਂਦੇ ਸੀਗੇ ਹਰਿਮੰਦਰ ਸਾਹਿਬ। ਮਹਾਰਾਜਾ ਰਣਜੀਤ ਸਿੰਘ ਜੀ ਦਾ ਵੇਲਾ ਆਇਆ, ਉਹ ਵੀ ਭੇਸ ਬਦਲ ਕੇ ਗੁਰੂ ਘਰ ਆਈਆਂ ਸੰਗਤਾਂ ਨੂੰ ਸਹੂਲਤ ਦਿੰਦੇ ਰਹੇ, ਪੰਡ ਸਿਰ ਤੇ ਚੁੱਕ ਕੇ ਲੈ ਕੇ ਆਉਂਦੇ ਰਹੇ। ਬਾਬਾ ਦੀਪ ਸਿੰਘ ਜੀ ਨੇ ਗੁਰੂ ਰਾਮਦਾਸ ਜੀ ਦੇ ਚਰਨਾਂ 'ਚ ਸੀਸ ਭੇਟ ਕੀਤਾ, ਉੱਥੇ ਜਾਂਦੇ ਨੇ ਤੇ ਉਹਨਾਂ ਦੇ ਵਾਰਸਾਂ ਨੂੰ ਬਲੈਕਮੇਲ ਕਰਕੇ ਲੁੱਟਿਆ ਗਿਆ। ਉਹਨਾਂ ਦੇ ਵਾਰਸਾਂ ਨੂੰ ਬਾਬਾ ਇਹਨਾਂ ਨੂੰ ਇਸ ਤਰ੍ਹਾਂ ਹੀ ਛੱਡ ਦੂਗਾ? ਕੱਲਾ ਇਹ ਨਹੀਂ ਆ, ਇਹਦੀ ਪੂਰੀ।
ਬਬਲੂ ਜੀ, ਇਹ ਬਲੈਕਮੇਲ ਕਰਨ ਦੇ ਸਬੂਤ ਤੁਹਾਡੇ ਕੋਲ ਹੈਗੇ ਕੋਈ? ਉਹ ਅੱਗੇ ਪੇਸ਼ ਕਰੋ, ਸਾਰੇ ਮੀਡੀਆ ਦੇ ਆਪਾਂ ਸਵਾਲ ਕਰਨ ਵਾਲੇ ਬਣੀ ਉਹਨਾਂ ਨੂੰ।
ਬਿਲਕੁਲ ਠੀਕ ਹੈ ਜੀ।
ਆਪਾਂ ਇਸ ਤਰ੍ਹਾਂ ਨਹੀਂ ਨਾ ਕਰ ਸਕਦੇ।
ਵੇਖੋ, ਇਦਾਂ ਆ ਜੀ, ਪਹਿਲਾਂ ਤੇ ਆਪਾਂ ਆਹ ਚੀਜ਼ ਉੱਤੇ ਕੰਮ ਕਰ ਲਈ ਅੱਜ ਕਿ ਇਹਦੇ ਘਰ ਤੇ ਕਬਜ਼ਾ ਹੈਗਾ ਕਿ ਨਹੀਂ, ਕੀ ਇਹਨੇ ਜਗ੍ਹਾ ਮਲੀ ਕਿ ਨਹੀਂ। ਜਿਹੜੀ ਆਈ ਬਲੈਕਮੇਲ ਦੀ ਗੱਲ, ਉਹ ਤੇ ਪੂਰੀ ਪ੍ਰੋਪਰ ਤਿਆਰੀ ਚੱਲਦੀ ਹੈ ਵੀ ਕਿਸ ਤਰ੍ਹਾਂ ਇਹਨੇ ਇਲੈਕਸ਼ਨ ਲੜੀ 2017 ਦੇ ਵਿੱਚ, ਆਪਦੀ ਜਿਹੜੀ ਪ੍ਰਾਪਰਟੀ ਦਾ ਬਿਊਰਾ ਦਿੱਤਾ, ਉਹਦੇ ਬਾਅਦ ਇਹਦੀਆਂ ITR, income tax ਰਿਟਰਨਾਂ ਕਿੱਦਾਂ ਰਹੀਆਂ, ਕਿਸ ਤਰ੍ਹਾਂ ਇਹਨੇ ਕਮਾਈ ਕੀਤੀ। ਦੇਖੋ, ਜੇ ਤੇ ਇਹਨੇ ਚੋਣ ਨਾ ਲੜੀ ਹੁੰਦੀ, ਇਹਨੇ ਆਮਦਨ ਦਾ ਬਿਊਰਾ ਨਹੀਂ ਦਿੱਤਾ ਹੋਣਾ ਸੀਗਾ। ਅੱਜ ਮੇਰਾ ਦਾਅਵਾ ਆ ਕਿ ਨਾਲ ਦੇ ਦੋ ਪਲਾਟ, ਭਾਜੀ, ਰਣਜੀਤ ਐਵਨਿਊ ਦੇ ਵਿੱਚ ਪਲਾਟ ਲੈਣਾ ਕੋਈ ਸੌਖੀ ਗੱਲ ਆ? ਦੋ ਪਲਾਟ, ਇੱਕ ਕਮਰਸ਼ੀਅਲ ਪਲਾਟ, ਤੀਸਰਾ ਵੱਖਰਾ, ਜਿਹੜਾ ਪਿਛਲੇ 4 ਸਾਲਾਂ ਦੇ ਵਿੱਚ ਲਿਆ ਗਿਆ। ਇਹ ਤੇ ਜਾਂਚ ਦਾ ਵਿਸ਼ਾ ਆ। ਇੱਥੇ ਕੋਈ ਕਤਲ ਹੋ ਜੇ ਤੇ ਮੈਂ ਜਾ ਕੇ ਪੁਲਿਸ ਨੂੰ ਸ਼ਿਕਾਇਤ ਕਰੂੰਗਾ ਕਿ ਇਨਵੈਸਟੀਗੇਸ਼ਨ ਵੀ ਮੈਂ ਕਰੂੰਗਾ? ਇਨਵੈਸਟੀਗੇਸ਼ਨ ਪਾਰਟ ਆ ਸਰਕਾਰ ਦਾ, ਪੁਲਿਸ ਇਹਦੇ ਵਿੱਚ ਇਨਵੋਲਵ ਹੋਵੇ, ਚੰਗੀ ਏਜੰਸੀ ਤੋਂ ਇਹਦੀ ਜਾਂਚ ਕਰਵਾਈ ਜਾਵੇ। ਮੈਂ ਪੰਜਾਬ ਸਰਕਾਰ, ਮੁੱਖ ਮੰਤਰੀ ਭਗਵੰਤ ਸਿੰਘ ਜੀ ਮਾਨ ਅੱਗੇ ਬੇਨਤੀ ਕਰਦਾ ਕਿ ਇੱਕ ਸਿੱਟ ਬਿਠਾ ਕੇ ਇੱਥੇ ਭੇਜੀ ਜਾਵੇ। ਜੇ ਮੇਰਾ ਵੀ ਕੋਈ ਕਸੂਰ ਹੋਇਆ, ਮੈਂ ਵੀ ਇਹਨਾਂ ਨਾਲ ਕਿਤੇ ਇਨਵੋਲਵ ਹੋਇਆ, ਮੇਰੇ ਤੇ ਬਣਦੀ ਕਾਰਵਾਈ ਠੋਕ ਕੇ ਕੀਤੀ ਜਾਵੇ, ਮੈਨੂੰ ਵੀ ਅੰਦਰ ਦੇ ਦਿੱਤਾ ਜਾਵੇ ਜੇ ਮੇਰੀ ਇਹ 'ਚ ਇੱਕ ਪੈਸੇ ਦੀ ਵੀ ਮੇਰਾ ਰਵਾਦਾਰ ਹੋਵਾਂ।
ਬਬਲੂ ਜੀ, ਕਿੰਨਾ ਸਮਾਂ ਆਪਾਂ ਨਾਲ ਰਹੇ ਆ ਮੰਨੇ ਦੇ ਨਾਲ?
ਬਿਲਕੁਲ ਜੀ, ਮੈਂ ਮੰਨੇ ਨਾਲ ਪਹਿਲਾਂ 9 ਤੋਂ ਲਿਆ 12 ਤੱਕ 3 ਸਾਲ, ਉਸ ਤੋਂ ਬਾਅਦ 17 ਤੋਂ ਲੈ ਕੇ 2024 ਤੱਕ। ਹੁਣ ਤੁਸੀਂ ਕਹੋਗੇ ਉਦੋਂ ਕਿਉਂ ਨਹੀਂ ਬੋਲੇ? ਮੈਂ ਜਵਾਬ ਦਿੰਦਾ ਜੀ ਕਿ ਅੱਜ ਮੈਂ ਡਿਆਂ ਬੋਲਣ, ਕਿ ਸ਼ਹਿਰ ਦੇ ਵਿੱਚੋਂ ਕੋਈ ਹੋਰ ਬੋਲਿਆ?
ਉਦੋਂ ਕਿਉਂ ਨਹੀਂ ਬੋਲੇ?
ਇਹ ਸਾਰੇ ਤੇ ਜਿਹੜੇ ਗੁੰਡੇ ਰਲੇ ਨੇ, ਤੁਸੀਂ ਅੰਦਰ ਜਾ ਕੇ ਲੋਕਾਂ ਨੂੰ ਪੁੱਛ ਕੇ ਤਾਂ ਵੇਖੋ ਕਿਸ ਤਰੀਕੇ ਦੇ ਨਾਲ ਇਹ ਅਫਸਰਾਂ ਦੀ ਮਿਲੀ ਭੁਗਤ ਦੇ ਨਾਲ।
ਕਿਹੜੇ ਕਿਹੜੇ ਅਫਸਰ ਵਿੱਚ ਹੈਗੇ ਆ ਤੁਹਾਡੇ ਹਿਸਾਬ ਨਾਲ?
ਮੈਂ ਬਿਲਕੁਲ ਦੱਸੂਗਾ ਜੀ, ਬਿਲਕੁਲ ਡਿਟੇਲ ਤੇ ਆਵਾਂਗੇ ਆਪਾਂ। ਮੈਂ ਕਿਸੇ ਗੱਲ ਤੋਂ ਭੱਜਣ ਵਾਲਾ ਨਹੀਂ। ਮੈਂ ਇਹਦੀ ਪ੍ਰੋਪਰ ਜਾਂਚ ਜਿਹੜੀ ਆ ਉਹ ਕਰ ਰਿਹਾ ਆ। ਕਾਫੀ ਕੁਝ ਮੇਰੇ ਹੱਥ ਲੱਗ ਚੁੱਕਾ ਆ। ਮੈਂ ਤੁਹਾਨੂੰ ਬਹੁਤਾ ਨਹੀਂ ਕਹਿੰਦਾ, ਅੱਜ ਹੋ ਗਈ ਆ 10 ਤਰੀਕ, ਇਸੇ ਸਤੰਬਰ ਦੇ ਮਹੀਨੇ ਅਖੀਰ ਤੱਕ ਤੁਹਾਡੇ ਅੱਗੇ ਕੁਝ ਨਾ ਕੁਝ ਰੱਖ ਦਿਆਂਗੇ। ਅਗਲਾ ਫੈਸਲਾ ਸਰਕਾਰ ਨੇ ਕਰਨਾ ਆ, ਅਗਲਾ ਫੈਸਲਾ ਜਿਹੜਾ ਆ ਉਹ ਲੋਕਾਂ ਨੇ ਕਰਨਾ ਕਿ ਕਿਹੜਾ ਸਹੀ ਆ, ਕਿਹੜਾ ਗਲਤ। ਮੈਂ ਫਿਰ ਕਹਿ ਰਿਹਾ, ਜੇ ਮੇਰਾ ਕਸੂਰ ਹੋਊਗਾ, ਮੈਨੂੰ ਵੀ ਟੰਗ ਦਿਓ।
ਨਹੀਂ, ਇਹੋ ਜਿਹਾ ਕੀ ਹੋ ਗਿਆ ਕਿ ਆਪਾਂ ਅੱਜ ਸਾਹਮਣੇ ਆ ਗਏ?
ਤੁਹਾਡਾ ਅੱਜ ਦਾ ਮੁੱਦਾ ਸਿਰਫ ਇਹੋ ਹੀ ਹੈ ਜਿਹੜੇ ਵੀ ਇਹ ਜਗ੍ਹਾ ਤੇ
ਪਲਾਟ ਦਾ ਹੀ ਮੁੱਦਾ ਅੱਜ ਦਾ ਜਿਹੜਾ
ਇੰਨੇ 4 ਸਾਲ ਰਹੇ
ਹਾਂਜੀ,
ਹੈਗਾ।
ਆਪਾਂ, ਇਹੋ ਜਿਹਾ ਅੱਜ ਕੀ ਹੋ ਗਿਆ ਜਿਹੜਾ ਕਿ ਅੱਜ ਸਾਹਮਣੇ?
ਪਲੋਟ ਦਾ ਦਿਓ ਜੀ, ਪਲੋਟ ਦਾ ਮੁੱਦਾ ਜੀ। ਆਪਾਂ ਗੁਰੂ ਘਰ ਦੇ ਲਾਗੇ ਜਗ੍ਹਾ ਵਲੀ ਹੋਈ, ਏਡੀ ਮਹਿੰਗੀ ਕੀਮਤ ਦੀ ਜਗ੍ਹਾ,
ਉਹ ਤੇ ਗਈ ਆ।
ਥੱਲੇ ਕਰ ਲੈ ਯਾਰ ਥੋੜੀ।
ਤੇ ਜਦੋਂ ਇੰਪਰੂਵਮੈਂਟ ਟਰਸਟ ਜਿਹੜਾ ਆ ਉਹ ਨਿਊ ਅੰਮ੍ਰਿਤਸਰ ਦੇ ਵਿੱਚ ਲੋਕਾਂ ਦੇ ਘਰ ਤੋੜ ਦਿੰਦਾ, ਤੇ ਇਹ ਨਹੀਂ ਨਜ਼ਰ ਆਉਂਦਾ ਕਿ ਇਹ ਡਰਦੇ ਨੇ, ਕਿ ਉਹ ਤੋਂ ਝੱਕਦੇ ਨੇ ਵੀ ਨਹੀਂ ਔਰ ਇਹਦੇ ਖਿਲਾਫ ਕਾਰਵਾਈ ਕਰ।
ਉਹ ਕਹਿੰਦੇ ਧਿਆਨ 'ਚ ਨਹੀਂ ਸੀਗਾ ਸਾਡੇ, ਤੁਸੀਂ ਧਿਆਨ 'ਚ ਲਿਆਂਦਾ, ਹੁਣ ਆਪਾਂ ਕਰਾਂਗੇ
ਹਾਂਜੀ,
ਉਹ ਤਾਂ ਕਹਿੰਦੇ ਹੈ ਹੀ ਨਹੀਂ ਸਾਡੇ ਧਿਆਨ ਚ
ਕਾਰਵਾਈ।
ਮੈਨੂੰ ਚੇਅਰਮੈਨ ਸਾਹਿਬ ਨੇ ਜੋ ਦੱਸਿਆ ਆ ਕਿ ਪਹਿਲਾਂ ਗੁਰਦੁਆਰਾ ਕਮੇਟੀ ਜਿਹੜੀ ਛੇਵੀਂ ਪਾਤਸ਼ਾਹੀ ਉਹ ਆਏ ਸੀਗੇ, ਉਹ ਕੰਪਲੇਨ ਨਹੀਂ ਕਰਦੇ ਸੀਗੇ, ਡਰਦੇ ਸੀਗੇ ਕਿ ਆਪਾਂ ਕੰਪਲੇਨ ਨਹੀਂ ਕਰਨੀ, ਤੁਸੀਂ ਕਾਰਵਾਈ ਕਰ ਦਿਓ।
ਨਹੀਂ।
ਹੁਣ ਮੈਂ ਕੰਪਲੇਂਟ ਵੀ ਕਰਤੀ ਹੈ, ਐਵੀਡੈਂਸ ਵੀ ਦੇ ਦਿੱਤੇ ਆ। ਚੇਅਰਮੈਨ ਸਾਹਿਬ ਨੇ ਕਿਹਾ ਕਿ ਜਲਦੀ ਕਾਰਵਾਈ ਕੀਤੀ ਜਾਊਗੀ ਤਾਂ ਕਿ ਲੋਕਾਂ ਨੂੰ ਬਰਾਬਰਤਾ ਦਾ ਆਸ਼ਵਾਸਨ ਦਿੱਤਾ ਜਾਵੇ ਕਿ ਇੱਕ ਦੇਸ਼ ਦੇ ਵਿੱਚ ਇੱਕ ਤਰ੍ਹਾਂ ਦਾ ਕਾਨੂੰਨ ਚੱਲੇਗਾ ਤੇ ਕਾਨੂੰਨ ਸਭ ਲਈ ਬਰਾਬਰ ਹੋਵੇਗਾ। ਤੇ ਮੈਨੂੰ ਆਸ ਆ, ਚੇਅਰਮੈਨ ਸਾਹਿਬ ਤੇ ਅੱਜ ਤੱਕ ਕੋਈ ਆਰੋਪ ਤਾਂ ਨਹੀਂ ਲੱਗਿਆ, ਕੋਈ ਗਲਤ ਕੰਮ ਉਹਨਾਂ ਨੇ ਕੀਤਾ ਨਹੀਂ ਅਜੇ ਤੱਕ, ਤੇ ਮੈਨੂੰ ਆਸ ਆ ਕਿ ਇਹ ਵਾਲੇ ਚੇਅਰਮੈਨ ਸਾਹਿਬ ਜਿਹੜੇ ਨੇ ਉਹ ਇਹਦੇ ਉੱਤੇ ਢੁਕਵੀਂ ਕਾਰਵਾਈ ਕਰਨਗੇ ਤੇ ਪੰਜਾਬ ਤੇ ਅੰਮ੍ਰਿਤਸਰ ਦੇ ਲੋਕਾਂ ਨੂੰ ਬਰਾਬਰਤਾ ਦਾ ਅਹਿਸਾਸ ਕਰਾਉਣਗੇ।
ਪਰ ਸਭ ਕੁਝ ਤੁਸੀਂ ਦੱਸਦੇ ਪਏ ਜੇ, ਹੋਰ ਵੀ ਬੜੇ ਜਾਣੇ ਤੁਸੀਂ ਕਹਿੰਦੇ ਵੀ ਪਤਾ ਵਾ ਸਾਰਿਆਂ ਨੂੰ, ਹਰ ਕੋਈ ਕਰਦਾ ਪਿਆ, ਪਰ ਫਿਰ ਵੀ ਕਾਰਵਾਈ ਅਫਸਰ ਕਿਉਂ ਨਹੀਂ ਕਰਦੇ?
ਜੀ।
ਕਿ ਇੰਪਰੂਵਮੈਂਟ ਟਰਸਟ ਦੇ ਜਿਹੜੇ ਪਹਿਲੇ ਚੇਅਰਮੈਨ ਸੀ ਉਹ ਵੀ ਨਹੀਂ ਉਹਨਾਂ ਨੇ ਕੀਤੀ, ਇਹਨਾਂ ਨੇ ਵੀ ਨਹੀਂ ਕਾਰਵਾਈ ਕੀਤੀ, ਕਾਰਨ ਕੀ ਇਹ ਵੀ ਡਰਦੇ ਨੇ
ਨਹੀਂ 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 ਨਹੀਂ, ਮੈਨੂੰ ਚੇਅਰਮੈਨ ਸਾਹਿਬ ਨੇ ਇਹ ਕਿਹਾ ਕਿ ਮੈਨੂੰ ਕੰਪਲੇਂਟ ਅੱਜ ਆਈ ਹੈ, ਠੀਕ ਹੈ ਜੀ।
ਜੀ?
ਉਹਨਾਂ ਨੂੰ ਪਹਿਲਾਂ ਕੋਈ ਲਿਖਤੀ ਕੰਪਲੇਨ ਨਹੀਂ ਕਰਦਾ ਸੀਗਾ, ਲੋਕ ਡਰਦੇ ਸੀਗੇ। ਮੈਂ ਤੁਹਾਡੇ ਮੂੰਹ ਤੇ ਕਹਿ ਰਿਹਾ ਕਿ ਮੈਂ ਵੀ ਡਰਦਾ ਸੀਗਾ, ਮੈਂ ਵੀ ਡਰਦਾ ਨਹੀਂ ਬੋਲਦਾ ਸੀ।
ਕੀ ਲੱਗਦਾ ਹੈ ਕਿ ਲਿਖਤੀ ਕੰਪਲੇਂਟ ਦੇਵਾਂਗੇ ਤੇ ਫੇਰ ਹੀ ਕੋਈ ਮਹਿਕਮਾ ਕੰਮ ਕਰੇਗਾ? ਉਹਨਾਂ ਦੀ ਆਪਣੀ ਜ਼ਿੰਮੇਵਾਰੀ ਕੋਈ ਬਣਦੀ ਹੈ ਕਿ ਨਹੀਂ?
ਦੇਖੋ, ਬਿਲਕੁਲ ਇਹਨਾਂ ਦੀ ਆਪਣੀ ਜ਼ਿੰਮੇਵਾਰੀ ਬਣਦੀ ਆ, ਪਰ ਇਹ ਸਾਡੇ ਦੇਸ਼ ਦੀ ਬਦਕਿਸਮਤੀ ਆ ਸਾਡੇ ਅੰਮ੍ਰਿਤਸਰ ਦੇ ਲੋਕਾਂ ਦੀ। ਮੈਂ ਇੱਕ ਚੀਜ਼ ਹੋਰ ਦੱਸਦਾ, ਇਹ ਜਿਹੜੇ ਘਪਲੇਬਾਜ਼ੀ, ਇਹ ਚੀਜ਼ਾਂ ਸਾਡੇ ਸ਼ਹਿਰ 'ਚ ਹੀ ਨਹੀਂ, ਅੰਮ੍ਰਿਤਸਰ 'ਚ ਕਈ ਸ਼ਹਿਰਾਂ, ਤੁਸੀਂ ਪਟਿਆਲੇ ਚੱਲ ਜਾਓ, ਬਠਿੰਡੇ ਚੱਲ ਜਾਓ, ਲੁਧਿਆਣੇ ਚੱਲ ਜਾਓ, ਐਡੀ ਹਨੇਰਗਰਦੀ ਕਿਤੇ ਨਹੀਂ ਹੈਗੀ। ਆਹ ਕੇਵਲ ਸਾਡੇ ਅੰਮ੍ਰਿਤਸਰ ਦੇ ਵਿੱਚ ਹੀ ਇਹ ਚੀਜ਼ਾਂ ਜਿਹੜੀਆਂ ਹੋ ਰਹੀਆਂ ਨੇ।
ਜ਼ਿੰਮੇਵਾਰ ਕੌਣ ਹੈ ਇਹਦੇ 'ਚ?
ਹਾਂਜੀ, ਜ਼ਿੰਮੇਵਾਰ ਇੱਕ ਤੇ ਪਹਿਲੇ ਨੰਬਰ ਤੇ ਮਨਦੀਪ ਮੰਨਾ, ਦੂਜਾ ਹੈ ਵੀ ਉਹਨਾਂ ਨਾਲ ਜਿਹੜੇ ਇਹ ਰਲੇ ਨੇ ਨਾਲ ਅਫਸਰ।
ਜ਼ਿੰਮੇਵਾਰ ਕੌਣ ਹੈ?
ਤੇ ਨਹੀਂ, ਇਹ ਵਾਲੇ ਚੇਅਰਮੈਨ ਦੀ ਮੈਂ ਨਹੀਂ ਕਹਿੰਦਾ ਰਲਿਆ।
ਇਹ ਚੇਅਰਮੈਨ ਰਲਿਆ ਵਾ ਨਹੀਂ, ਇਹਨੇ ਦੇਖਦਾ ਦੇਖਦਾ ਤੇ ਹੋਊਗਾ ਨਾ ਵੀ ਕਮਲਾ ਅੱਜ ਗਲੀ ਅੱਗਾ ਉਹ।
ਦੇਖੋ, ਇਹ ਕਾਰਵਾਈ ਹੁੰਦੀ ਕਿ ਨਹੀਂ, ਆਪਾਂ ਉੱਤੇ ਵੀ ਗੱਲ ਕਰਾਂਗੇ। ਜੇ ਇਹ ਟਾਈਮ ਬਾਉਂਡ ਇਨਕੁਆਇਰੀ ਇਹਦੀ ਕਾਰਵਾਈ ਨਹੀਂ ਕਰਦੇ, ਆਪਾਂ ਇੱਥੇ ਹੀ ਆ ਸ਼ਹਿਰ 'ਚ ਰਹਿਣਾ।
ਮਨਦੀਪ ਮੰਨੇ ਦੇ ਨਾਲ ਜਦੋਂ ਗੱਲਬਾਤ ਕਰੀਦੀ ਤੁਹਾਡੇ ਮਸਲੇ ਦੇ ਲੈ ਕੇ, ਆਪਾਂ ਜਦੋਂ ਪੁੱਛੀਦਾ ਵਾ, ਉਹ ਕਹਿੰਦੇ ਮੈਂ ਕੈਮਰੇ ਸਾਹਮਣੇ ਕਿਉਂ ਆਵਾਂ, ਇਹ ਜਿਹੜੇ ਸਿਰਫ ਹਵਾ ਦੇ ਵਿੱਚ ਗੱਲਾਂ ਕਰਦੇ ਪਏ, ਕੋਈ ਸਬੂਤ ਨਹੀਂ ਹੈ।
ਜੀ ਜੀ,
ਕਿੰਨੀ ਦੇਰ ਤੋਂ ਵੀਡੀਓ ਮੈਂ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੇ ਆ, ਪਰ ਕੁਝ ਨਹੀਂ ਹੈਗਾ ਇਹਨਾਂ ਦੇ ਕੋਲ।
ਮੇਰੀ ਬਿਲਕੁਲ ਠੀਕ ਹੈ, ਬਹੁਤ ਵਧੀਆ। ਮੈਂ ਵੀ ਹੱਥ ਜੋੜ ਕੇ ਬੇਨਤੀ ਕਰਦਾ ਤੁਹਾਡੇ ਅੱਗੇ ਵੀ, ਭਰਾਵਾਂ ਅੱਗੇ, ਕਿ ਮਨਦੀਪ ਸਿੰਘ ਮੰਨੇ ਨੂੰ ਕੋ ਆਪਾਂ ਡਿਬੇਟ ਕਰਦੇ ਆਂ। ਸਾਡੇ ਪੰਜਾਬ ਦਾ ਮੀਡੀਆ ਸੁਣ ਰਿਹਾ।
ਪਰ ਉਹ ਕਹਿੰਦੇ ਕੁਝ ਦਿਖਾਓ ਤੇ ਫਿਰ ਮੈਂ ਸ਼ੁਰੂ ਕਰਾਂ ਡਿਬੇਟ।
ਨਾ ਨਾ, ਦਿਖਾਓ ਕਿਉਂ, ਆਪਾਂ ਉੱਧਰ ਦਿਖਾਵਾਂਗੇ। ਜਾਓ, ਮੈਂ ਕਹਿੰਦਾ ਜੇ ਮੈਂ ਹਾਰ ਗਿਆ, ਇਹਦੇ ਸਬੂਤ ਲੈ ਕੇ ਨਾ ਆਇਆ, ਤੇ ਮੈਂ ਹੱਥ ਜੋੜ ਕੇ ਮਾਫੀ ਮੰਗ ਕੇ ਪੰਜਾਬ ਦੇ ਲੋਕਾਂ ਕੋਲ ਘਰ ਚੱਲ ਜਾਂਗਾ। ਸਿਆਸੀ ਤੌਰ ਤੇ ਵਿਚਰਨਾ ਵੀ ਬੰਦ।
ਮੀਡੀਆ ਇੱਕ ਵੱਡਾ ਮਾਧਿਅਮ ਨਹੀਂ ਸਮਝਦੇ, ਇੱਥੇ ਸਬੂਤ ਰੱਖੋ, ਆਪਾਂ ਪੇਸ਼ ਕਰਦੇ ਹਾਂ।
ਸਮਾਜ ਮੈਂ ਕਿਹਾ ਜੀ ਬਹੁਤ ਵਧੀਆ ਵੱਡਾ ਮਾਧਿਅਮ ਸਮਝਦਾ ਆ, ਇਸ ਤੋਂ ਵਧੀਆ ਹੋਰ ਕੀ ਹੋ ਸਕਦਾ? ਹਰ ਘਰ 'ਚ ਗੱਲ ਪਹੁੰਚ ਜਾਣੀ ਆ। ਮੈਂ ਬਿਲਕੁਲ ਇਹਦੀ ਤਿਆਰੀ ਕਰ ਰਿਹਾ, ਪਰ ਉਹ ਤੋਂ ਪਹਿਲਾਂ ਜੇ ਮਨਦੀਪ ਮੰਨਾ ਉਹਨੂੰ ਜ਼ਿਆਦਾ ਜ਼ਿਆਦਾ ਕਾਹਲੀ ਆ ਤੇ ਕੋਈ ਟਾਈਮ ਮਿੱਥ ਲਵੇ, ਜਗ੍ਹਾ, ਥਾਂ, ਸਮਾਨ ਸਾਰਾ ਕੁਝ ਉਹਦਾ, ਆਉਂਗਾ ਮੈਂ। ਇਹ ਤੇ ਜਵਾਬ ਕਿਉਂ ਨਹੀਂ ਦਿੰਦਾ? ਤੁਸੀਂ ਇੰਨਾ ਹੀ ਦੱਸ ਦਿਓ। ਅੱਛਾ, ਸਿੱਧੂ ਸਾਹਿਬ ਦੇ ਅਗੇਂਸਟ ਕਹਿੰਦਾ ਰਿਹਾ ਵੀ ਮੇਰੇ ਨਾਲ ਡਿਬੇਟ ਕਰ ਲੈ, ਮੇਰੇ ਨਾਲ ਡਿਬੇਟ। ਮੈਂ ਵੀਡੀਓ ਪਾਈਆਂ ਨੇ ਆਪਣੀ ਆਈਡੀ ਉੱਤੇ, ਮੇਰੀ ਵਾਰੀ ਕੀ ਹੋ ਗਿਆ? ਮੈਂ ਵੀ ਆਮ ਜਿਹਾ ਪੰਜਾਬੀ ਆ, ਇਸ ਧਰਤੀ ਤੋਂ ਜੰਮੇ ਆ, ਇੱਥੇ ਹੀ ਮਰਨਾ ਆ ਆਪਾਂ।
ਜਿਸ ਤਰ੍ਹਾਂ ਤੁਸੀਂ ਦੱਸਦੇ, ਮੇਰਾ ਆਖਰੀ ਸਵਾਲ ਹੈ, ਜਿੱਦਾਂ ਤੁਸੀਂ ਦੱਸਦੇ ਪਏ ਕਿ ਮਨਦੀਪ ਸਿੰਘ ਮੰਨਾ ਜਿਹੜਾ ਵਾ ਉਹ ਸਿੱਧੂ ਨੂੰ ਫੜਦੇ ਸੀ, ਯਾਨੀ ਕਿ ਉਹ ਉੱਚੇ ਲੈਵਲ ਤੇ ਸੀ, ਕਿਤੇ ਇਹ ਵੀ ਤੁਹਾਡੇ ਵਿੱਚ ਤੇ ਨਹੀਂ ਆਏ ਕਿਤੇ ਮਨਦੀਪ ਸਿੰਘ ਮੰਨਾ ਮੇਰੇ ਤੋਂ ਉੱਚਾ, ਮੈਂ ਇਹਨੂੰ ਫੜਾਂ ਤੇ ਮੈਂ ਇਹਦੇ ਬਰਾਬਰ ਹੋ ਜਾਂ?
ਤੇ ਮੇਰੀ ਵਾਰੀ ਕੀ ਹੋ ਗਿਆ? ਜੀ। ਮੈਂ ਬਹੁਤ ਛੋਟਾ ਜਿਹਾ ਬੰਦਾ ਜੀ, ਬਹੁਤ ਛੋਟਾ ਜਿਹਾ, ਇੰਨਾ ਕੁ, ਤੇ ਮਨਦੀਪ ਸਿੰਘ ਮੰਨਾ ਵੱਡੀਆਂ ਗੱਲਾਂ ਨੇ, ਸੀਐਮ ਨੂੰ ਕਦੀ ਕੁਝ ਕਹਿਣਾ।
ਇਸੇ ਕਰਕੇ ਤੇ ਨਹੀਂ ਤੁਸੀਂ ਕਾਬੂ ਕਰਨ ਦੇ?
ਨਹੀਂ, ਇਸੇ ਕਰਕੇ ਤਾਂ ਨਹੀਂ ਤੁਸੀਂ ਕਰ ਰਹੇ ਵੀ ਆਪਣੀ ਲੈਣ ਵਾਸਤੇ।
ਨਹੀਂ ਨਹੀਂ ਨਹੀਂ, ਦੇਖੋ, ਮੇਰਾ ਮੁੱਖ ਮਕਸਦ ਅੰਮ੍ਰਿਤਸਰ ਦੇ ਲੋਕਾਂ ਨੂੰ ਨਿਜਾਤ ਦਿਵਾਉਣਾ ਆ ਤੇ ਮੈਂ ਉਹਦੇ ਵਿੱਚ ਲੱਗਾ ਹੋਇਆ। ਬੇਸ਼ੱਕ ਮੈਨੂੰ ਵੀ ਕਈ ਗਲਤ ਕਹਿਣਗੇ, ਮੈਂ ਉਹਨਾਂ ਨਾਲ ਕੋਈ ਗੁੱਸਾ ਨਾਰਾਜ਼ਗੀ ਨਹੀਂ ਆ। ਮੈਂ ਪਹਿਲਾਂ ਡਰਦਾ ਸੀਗਾ, ਚੁੱਪ ਕਰਦਾ ਰਿਹਾ, ਪਹਿਲਾਂ ਵੀ ਚੁੱਪ ਕਰਾ ਲਿਆ ਗਿਆ। ਮੈਂ ਇਸ ਗੱਲ ਨੂੰ ਅਸੈਪਟ ਕਰਦਾ ਆ, ਪਰ ਜੇ ਮੈਂ ਕੋਈ ਕਰਪਸ਼ਨ ਦਾ ਕੋਈ ਪੈਸਾ ਮੇਰੇ ਘਰ ਆਇਆ ਆ ਤੇ ਪ੍ਰਮਾਤਮਾ ਉਹ ਮੇਰੀ ਬਿਮਾਰੀ ਤੇ ਲਾ ਦੇ। ਇਸ ਤੋਂ ਵੱਧ ਹੋਰ ਮੈਂ ਕੀ ਕਹਾਂ? 1 ਰੁਪਈਆ ਵੀ ਅਗਰ ਇਹਦਾ ਮੈਂ ਰਵਾਦਾਰ ਹੋਵਾਂ।
ਅੰਮ੍ਰਿਤਸਰ ਦੇ ਕਿੰਨੇ ਕੁ ਲੋਕ ਪੀੜਤ ਹੈਗੇ ਨੇ ਇਸ ਤਰ੍ਹਾਂ?
ਪੀੜਤ ਪੂਰਾ ਸ਼ਹਿਰ ਆ ਜੀ, ਬੋਲਦਾ ਕੋਈ ਕੋਈ ਆ।
ਕੋਈ ਆਂਦਾ ਕਿਉਂ ਨਹੀਂ ਸਾਹਮਣੇ?
ਹਾਂਜੀ, ਵੇਖੋ,
ਆਂਦਾ ਕਿਉਂ ਨਹੀਂ ਸਾਹਮਣੇ?
ਤੁਸੀਂ ਉਹਨਾਂ ਨਾਲ ਗੱਲ ਕੀਤੀ, ਪੀੜਤਾਂ ਨਾਲ ਗੱਲ ਕੀਤੀ ਏ?
ਮੈਂ ਸਾਰਿਆਂ ਨੂੰ ਲੈ ਕੇ ਆਵਾਂਗੇ, ਵਾਰ ਵਾਰੀ ਲੋਕ ਬੋਲਣਾ ਸ਼ੁਰੂ ਹੋਣਗੇ। ਲੋਕਾਂ ਨੂੰ ਪਹਿਲਾਂ ਆਸ ਸੀ ਕਿ ਘਰੇ ਫੇਰ ਨਾ ਕਿਤੇ ਉਹਨੂੰ ਕੰਟਰੋਲ ਕਰ ਲੇ। ਫੇਰ ਜਦੋਂ ਲੰਬਾ ਸਮਾਂ ਚੱਲਿਆ, ਲੋਕ ਬੋਲਣਾ ਸ਼ੁਰੂ ਹੋਏ, ਲੋਕ ਮਿਲਣਾ ਸ਼ੁਰੂ ਹੋਏ। ਮੈਨੂੰ ਇਹਦੇ ਘਰ ਦੇ ਲਾਗੇ ਕੁਝ ਲੋਕ ਮਿਲੇ, ਕਹਿੰਦੇ ਜੀ ਇੱਥੇ ਕੋਈ ਵਪਾਰ ਕਰਨ ਲੱਗਦੇ? ਕਹਿੰਦਾ ਮੈਂ ਕਰਨ ਨਹੀਂ ਦੇਣਾ। ਵੀ ਇਹ ਰਣਜੀਤ ਐਵਨਿਊ ਆ ਕਿ ਇੰਦਰਜੀਤ ਐਵਨਿਊ ਆ? ਇਹ ਮਤਲਬ ਉਹਦੇ ਪਰਿਵਾਰ ਦੀ ਥੋੜੀ ਆ। ਜਿਹੜਾ ਕੋਈ ਬੰਦਾ ਕਾਰੋਬਾਰ ਕਰਨਾ ਚਾਹੁੰਦਾ ਇਹਦੇ ਘਰ ਲਾਗੇ ਤੇ ਇਹ ਡੱਕਦਾ ਆ। ਹੁਣ ਕਾਗਜ਼ ਪੱਤਰ ਪੂਰੇ ਰੱਖੋ, ਵੇਖਿਓ ਡੱਕ ਕੇ ਵਿਖਾਵੇ ਇਹ ਜਰਾ। ਇਹ ਜਿਹੜੀਆਂ ਇਹਦੀਆਂ ਕੰਮ ਕੁਮ ਚੱਲਣੇ ਸੀ ਉਹ ਬੰਦ ਹੋ ਗਏ ਨੇ। ਹੁਣ ਲੋਕਾਂ ਨੂੰ ਇਨਸਾਫ ਦਿਵਾਵਾਂਗੇ, ਜਿਨ੍ਹਾਂ ਨਾਲ ਧੱਕੇ ਹੋਏ ਨੇ ਉਹ ਤੇ ਬਣਦੀ ਕਾਰਵਾਈ ਕਰਵਾਵਾਂਗੇ। ਜਿਨ੍ਹਾਂ ਨਾਲ ਜਿੱਦਾਂ ਇਹਨੇ ਲੋਕਾਂ ਨੂੰ ਲੁੱਟਿਆ ਆ ਉਹ ਤੇ ਬਣਦੀ ਕਾਰਵਾਈ ਹੋਏਗੀ ਤੇ ਲੋਕ ਜਿਹੜੇ ਨੇ ਇੰਡੀਪੈਂਡੈਂਟ ਹੋ ਕੇ ਇੱਥੇ ਜਿਹੜਾ ਆ ਉਹ ਕੰਮ ਕਰ ਸਕਣਗੇ। ਮੇਰੀ ਅੰਮ੍ਰਿਤਸਰ ਦੇ ਲੋਕਾਂ ਨੂੰ ਵੀ ਬੇਨਤੀ ਆ, ਅਸੀਂ ਅੱਜ ਗੱਲ ਕਰਦੇ ਹਾਂ, ਬੱਚੇ ਛੱਡ ਕੇ ਚਲੇ ਗਏ, ਬਾਹਰ ਜਾਂਦੇ ਨੇ। ਜਦੋਂ ਕਾਰੋਬਾਰ ਕਰਨ ਲੱਗੇ ਇੱਕ ਮੰਨਾ ਟੈਕਸ ਨਾਲ ਲਿਖਣਾ ਪੈਣਾ ਵਾ ਕਿ ਜੇ ਤੁਸੀਂ ਦਫ਼ਤਰ ਖੋਲ੍ਹਣਾ ਵਾ ਤੇ ਤੁਹਾਨੂੰ ਇੱਕ ਉੱਥੇ ਉਹ ਕਰਨਾ ਪੈਣਾ ਆ, ਨਾਲ ਮੰਨੇ ਨੂੰ ਪੈਸੇ ਦੇਣੇ ਪੈਣੇ ਆ। ਤੇ ਤੁਸੀਂ ਇਸ ਗੱਲ ਦੀ ਆਵਾਜ਼ ਨਹੀਂ ਚੁੱਕੋਗੇ ਤੇ ਫਿਰ ਬੱਚੇ ਪੰਜਾਬ ਛੱਡ ਕੇ ਜਾਣਗੇ। ਚਲੋ ਮੈਂ ਕੁਛ ਨਹੀਂ ਗਾ, ਮੈਂ ਆਪਣੀ ਆਵਾਜ਼ ਤੇ ਰੱਖ ਰਿਹਾ ਆ, ਭਾਵੇਂ ਇੰਨੇ ਸਾਲ ਦੱਬਿਆ ਰਿਹਾ ਪਰ ਆਪਣੀ ਗੱਲ ਰੱਖ ਰਿਹਾ ਆ। ਤੇ ਮੈਂ ਤੁਹਾਡਾ ਧੰਨਵਾਦੀ ਆ, ਲੰਬਾ ਹੋ ਗਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।